ਜੇਕਰ ਤੁਸੀਂ ਚੰਗੀਆਂ ਫਿਲਮਾਂ ਦੇਖਣ ਦੇ ਸ਼ੌਕੀਨ ਹੋ ਤਾਂ ਹੋ ਜਾਓ ਤਿਆਰ, 20 ਸਤੰਬਰ ਨੂੰ ਫਿਲਮ Jahankilla ਤੁਹਾਡੀ ਡਿਮਾਂਡ ਪੂਰੀ ਕਰਨ ਵਾਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਤੁਹਾਨੂੰ ਕਮੇਡੀ ਦੇ ਨਾਲ-ਨਾਲ ਦੇਸ਼ ਭਗਤੀ ਦਾ ਵੱਡਾ ਸੁਨੇਹਾ ਵੀ ਦੇਖਣ ਨੂੰ ਮਿਲੇਗਾ। ਆਉਣ ਵਾਲੀ ਫਿਲਮ Jahankilla ਫਰੰਟ ਲਾਈਨ ਵਰਕਰਾਂ ਦੀਆਂ ਇੰਸਪਾਇਰਿੰਗ ਜੀਵਨ ਸਟੋਰੀਆਂ ਦੇ ਨਾਲ ਸਮਰਪਿਤ ਹੈ। ਫਿਲਮ ਦਾ ਉਦੇਸ਼ ਭਾਰਤ ਦੇ ਨੌਜਵਾਨਾਂ ਨੂੰ ਦੇਸ਼ ਭਗਤੀ, ਮਹਿਲਾ ਸਸ਼ਕਤੀਕਰਨ ਅਤੇ ਯੁਵਾ ਸਸ਼ਕਤੀਕਰਨ ਦੇ ਮੁੱਲਾਂ ਬਾਰੇ ਸਮਝਾਉਣਾ ਹੈ। ਕਮੇਡੀ ਤੇ ਪ੍ਰੇਰਨਾਦਾਇਕ ਡਰਾਮੇ ਦੇ ਨਾਲ ਭਰਪੂਰ ਫਿਲਮ Jahankilla ਦੁਨੀਆ ਭਰ ਦੇ ਫਰੰਟ ਲਾਈਨ ਵਰਕਰਾਂ ਜਿਵੇਂ ਕਿ ਫੌਜ, ਨੇਵੀ, ਏਅਰ ਫੋਰਸ, ਪੁਲਿਸ, ਡਾਕਟਰ, ਨਰਸਾਂ, ਐਂਬੂਲੈਂਸ ਸੇਵਾਵਾਂ, ਫਾਈਟਰਸ ਅਤੇ ਹੋਰਨਾਂ ਨੂੰ ਸਮਰਪਿਤ ਹੈ। ਇਹ ਫਿਲਮ ਮੁੱਖ ਤੌਰ ਤੇ ਪੁਲਿਸ ਵਿਭਾਗ ਦੇ ਨਾਲ ਕੇਂਦਰਿਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦਾ ਜਿਹੜਾ ਪਹਿਲਾ ਪੋਸਟਰ ਆ ਉਹ ਆਊਟ ਹੋ ਚੁੱਕਿਆ, ਜਿਸ ਨੇ ਸਭ ਦੀ ਐਕਸਾਈਟਮੈਂਟ ਆ ਜਿਹੜੀ ਵਧਾ ਕੇ ਰੱਖ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਭਾਸ਼ਾਵਾਂ ਜਾਣੀ ਕਿ ਪੰਜਾਬੀ, ਹਿੰਦੀ ਤੇ ਇੰਗਲਿਸ਼ ਭਾਸ਼ਾ ਦੇ ਵਿੱਚ ਰਿਲੀਜ਼ ਕੀਤੀ ਜਾਵੇਗੀ। ਫਿਲਮ ਦਾ ਜਿਹੜਾ ਨਿਰਦੇਸ਼ਨ ਹੈ ਵਿੱਕੀ ਕਦਮ ਨੇ ਇਸ ਨੂੰ ਡਾਇਰੈਕਟ ਕੀਤਾ। ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਉਹ ਸਤਿੰਦਰ ਕੌਰ ਨੇ। SVP films ਵੱਲੋਂ ਇਸ ਨੂੰ ਪ੍ਰੈਜ਼ੈਂਟ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਜੇਕਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਜੋਬਨਪ੍ਰੀਤ ਸਿੰਘ, ਗੁਰਬਾਣੀ ਗਿੱਲ, ਆਸ਼ੀਸ਼ ਦੁੱਗਲ, ਪ੍ਰਕਾਸ਼ ਗਾਧੂ, ਜਸ਼ਨ ਕੋਹਲੀ, ਗੁਰਿੰਦਰ ਮਕਨਾ ਤੋਂ ਇਲਾਵਾ ਹੋਰ ਵੀ ਕਈ ਬਾਕਮਾਲ ਅਦਾਕਾਰ ਇਸ ਫਿਲਮ ਦੀ ਜਿੰਦ ਜਾਨ ਹੋਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਕਹਾਣੀ ਉਹਨਾਂ ਕਮਾਂਡੋਜ਼ ਦੇ ਅਟੁੱਟ ਸਮਰਪਣ, ਬਹਾਦਰੀ ਅਤੇ ਕੁਰਬਾਨੀ ਨੂੰ ਦਰਸਾਉਂਦੀ ਹੈ ਜੋ ਸਾਡੀ ਰੱਖਿਆ ਲਈ ਬਹਾਦਰੀ ਦੇ ਨਾਲ ਆਪਣੀਆਂ ਜਾਨਾਂ ਜਿਹੜੀਆਂ ਜੋਖਮ ਦੇ ਵਿੱਚ ਪਾਉਂਦੇ ਨੇ। ਇਹ ਬਹਾਦਰ ਵਿਅਕਤੀ ਪਟਿਆਲਾ ਦੇ ਬਹਾਦਰਗੜ੍ਹ ਕਿਲ੍ਹੇ ਦੇ ਵਿੱਚ ਸਖਤ ਸਿਖਲਾਈ ਵਿੱਚੋਂ ਲੰਘਦੇ ਨੇ ਤੇ ਆਪਣੇ ਹੁਨਰ ਨੂੰ ਨਿਖਾਰਦੇ ਨੇ, ਜੋ ਸਾਡੇ ਸਮਾਜ ਦੀ ਸੁਰੱਖਿਆ ਤੇ ਭਲਾਈ ਲਈ ਯਕੀਨੀ ਬਣਾਉਣ ਵਿੱਚ ਉਸ ਨੂੰ 24 ਘੰਟੇ ਅਣਥੱਕ ਕੰਮ ਕਰਦੇ ਨੇ। ਤਾਂ ਇਹ ਫਿਲਮ ਤੁਹਾਡੀਆਂ ਜਿਹੜੀਆਂ ਮਨ ਦੀਆਂ ਜਿਹੜੀਆਂ ਰੀਝਾਂ ਨੇ, ਚਾਅ ਨੇ, ਉਹਨਾਂ ਦੇ ਵਿੱਚ ਖਾਸ ਤੌਰ ਤੇ ਦੇਸ਼ ਭਗਤੀ ਦਾ ਜਿਹੜਾ ਇੱਕ ਨਵਾਂ ਹੁਲਾਰਾ ਲੈ ਕੇ ਪੇਸ਼ ਹੋਵੇਗੀ। ਫਿਲਮ ਦੇ ਵਿੱਚ ਪਿਆਰ ਦਾ ਵੀ ਐਂਗਲ ਹੈ, ਪਰ ਇਸ ਦੇ ਵਿੱਚ ਜਿਹੜਾ ਦੇਸ਼ ਭਗਤੀ ਹੈ ਉਸ ਨੂੰ ਵੱਖਰੇ ਤੌਰ ਤੇ ਉਜਾਗਰ ਕੀਤਾ ਗਿਆ। ਫਿਲਮ ਦੀ ਜਿਹੜੀ ਕਹਾਣੀ ਦੀ ਗੱਲ ਕਰੀਏ ਤਾਂ ਇਹ ਬਹੁਤ ਵੱਖਰੀ ਹੋਣ ਵਾਲੀ ਹੈ, ਕਿਉਂਕਿ ਅਕਸਰ ਜਿਹੜੇ ਫਰੰਟ ਲਾਈਨਰ ਜਿਹੜੇ ਵਰਕਰ ਨੇ ਉਹਨਾਂ ਦੇ ਜੀਵਨ ਬਾਰੇ ਬੇਹੱਦ ਘੱਟ ਫਿਲਮਾਂ ਬਣਦੀਆਂ ਨੇ। ਤਾਂ ਉਮੀਦ ਹੈ ਕਿ ਇਹ ਫਿਲਮ ਇਹਨਾਂ ਦੇ ਜੀਵਨ ਬਾਰੇ ਦੱਸ ਕੇ ਹਰ ਇੱਕ ਨੌਜਵਾਨ ਦੇ ਵਿੱਚ ਦੇਸ਼ ਭਗਤੀ ਅਤੇ ਦੇਸ਼ ਲਈ ਅੜਨ ਖੜਨ ਦਾ ਜਿਹੜਾ ਜਜ਼ਬਾ ਉਹ ਪੈਦਾ ਕਰੇਗੀ। ਜੇਕਰ ਤੁਸੀਂ ਚੰਗੀਆਂ ਫਿਲਮਾਂ ਦੇਖਣ ਦੇ ਸ਼ੌਕੀਨ ਹੋ ਤਾਂ ਹੋ ਜਾਓ ਤਿਆਰ, 20 ਸਤੰਬਰ ਨੂੰ ਫਿਲਮ Jahankilla ਤੁਹਾਡੀ ਡਿਮਾਂਡ ਪੂਰੀ ਕਰਨ ਵਾਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਤੁਹਾਨੂੰ ਕਮੇਡੀ ਦੇ ਨਾਲ-ਨਾਲ ਦੇਸ਼ ਭਗਤੀ ਦਾ ਵੱਡਾ ਸੁਨੇਹਾ ਵੀ ਦੇਖਣ ਨੂੰ ਮਿਲੇਗਾ। ਆਉਣ ਵਾਲੀ ਫਿਲਮ Jahankilla ਫਰੰਟ ਲਾਈਨ ਵਰਕਰਾਂ ਦੀਆਂ ਇੰਸਪਾਇਰਿੰਗ ਜੀਵਨ ਸਟੋਰੀਆਂ ਦੇ ਨਾਲ ਸਮਰਪਿਤ ਹੈ। ਫਿਲਮ ਦਾ ਉਦੇਸ਼ ਭਾਰਤ ਦੇ ਨੌਜਵਾਨਾਂ ਨੂੰ ਦੇਸ਼ ਭਗਤੀ, ਮਹਿਲਾ ਸਸ਼ਕਤੀਕਰਨ ਅਤੇ ਯੁਵਾ ਸਸ਼ਕਤੀਕਰਨ ਦੇ ਮੁੱਲਾਂ ਬਾਰੇ ਸਮਝਾਉਣਾ ਹੈ। ਕਮੇਡੀ ਤੇ ਪ੍ਰੇਰਨਾਦਾਇਕ ਡਰਾਮੇ ਦੇ ਨਾਲ ਭਰਪੂਰ ਫਿਲਮ Jahankilla ਦੁਨੀਆ ਭਰ ਦੇ ਫਰੰਟ ਲਾਈਨ ਵਰਕਰਾਂ ਜਿਵੇਂ ਕਿ ਫੌਜ, ਨੇਵੀ, ਏਅਰ ਫੋਰਸ, ਪੁਲਿਸ, ਡਾਕਟਰ, ਨਰਸਾਂ, ਐਂਬੂਲੈਂਸ ਸੇਵਾਵਾਂ, ਫਾਈਟਰਜ਼ ਅਤੇ ਹੋਰਨਾਂ ਨੂੰ ਸਮਰਪਿਤ ਹੈ। ਇਹ ਫਿਲਮ ਮੁੱਖ ਤੌਰ ਤੇ ਪੁਲਿਸ ਵਿਭਾਗ ਦੇ ਨਾਲ ਕੇਂਦਰਿਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦਾ ਜਿਹੜਾ ਪਹਿਲਾ ਪੋਸਟਰ ਆ, ਉਹ ਆਊਟ ਹੋ ਚੁੱਕਿਆ, ਜਿਸ ਨੇ ਸਭ ਦੀ ਐਕਸਾਈਟਮੈਂਟ ਆ ਜਿਹੜੀ ਵਧਾ ਕੇ ਰੱਖ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਭਾਸ਼ਾਵਾਂ, ਜਾਣੀ ਕਿ ਪੰਜਾਬੀ, ਹਿੰਦੀ ਤੇ ਇੰਗਲਿਸ਼ ਭਾਸ਼ਾ ਦੇ ਵਿੱਚ ਰਿਲੀਜ਼ ਕੀਤੀ ਜਾਵੇਗੀ। ਫਿਲਮ ਦਾ ਜਿਹੜਾ ਨਿਰਦੇਸ਼ਨ ਹੈ, ਵਿੱਕੀ ਕਦਮ ਨੇ ਇਸ ਨੂੰ ਡਾਇਰੈਕਟ ਕੀਤਾ। ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ, ਉਹ ਸਤਿੰਦਰ ਕੌਰ ਨੇ। SVP films ਵੱਲੋਂ ਇਸ ਨੂੰ ਪ੍ਰੈਜ਼ੈਂਟ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਜੇਕਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਜੋਬਨਪ੍ਰੀਤ ਸਿੰਘ, ਗੁਰਬਾਣੀ ਗਿੱਲ, ਆਸ਼ੀਸ਼ ਦੁੱਗਲ, ਪ੍ਰਕਾਸ਼ ਗਾਧੂ, ਜਸ਼ਨ ਕੋਹਲੀ, ਗੁਰਿੰਦਰ ਮਕਨਾ ਤੋਂ ਇਲਾਵਾ ਹੋਰ ਵੀ ਕਈ ਬਾਕਮਾਲ ਅਦਾਕਾਰ ਇਸ ਫਿਲਮ ਦੀ ਜਿੰਦ ਜਾਨ ਹੋਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਕਹਾਣੀ ਉਹਨਾਂ ਕਮਾਂਡੋਜ਼ ਦੇ ਅਟੁੱਟ ਸਮਰਪਣ, ਬਹਾਦਰੀ ਅਤੇ ਕੁਰਬਾਨੀ ਨੂੰ ਦਰਸਾਉਂਦੀ ਹੈ, ਜੋ ਸਾਡੀ ਰੱਖਿਆ ਲਈ ਬਹਾਦਰੀ ਦੇ ਨਾਲ ਆਪਣੀਆਂ ਜਾਨਾਂ ਜਿਹੜੀਆਂ ਜੋਖਮ ਦੇ ਵਿੱਚ ਪਾਉਂਦੇ ਨੇ। ਇਹ ਬਹਾਦਰ ਵਿਅਕਤੀ ਪਟਿਆਲਾ ਦੇ ਬਹਾਦਰਗੜ੍ਹ ਕਿਲ੍ਹੇ ਦੇ ਵਿੱਚ ਸਖਤ ਸਿਖਲਾਈ ਵਿੱਚੋਂ ਲੰਘਦੇ ਨੇ ਤੇ ਆਪਣੇ ਹੁਨਰ ਨੂੰ ਨਿਖਾਰਦੇ ਨੇ, ਜੋ ਸਾਡੇ ਸਮਾਜ ਦੀ ਸੁਰੱਖਿਆ ਤੇ ਭਲਾਈ ਲਈ ਯਕੀਨੀ ਬਣਾਉਣ ਵਿੱਚ ਉਸ ਨੂੰ 24 ਘੰਟੇ ਅਣਥੱਕ ਕੰਮ ਕਰਦੇ ਨੇ। ਤਾਂ ਇਹ ਫਿਲਮ ਤੁਹਾਡੀਆਂ ਜਿਹੜੀਆਂ ਮਨ ਦੀਆਂ ਜਿਹੜੀਆਂ ਰੀਝਾਂ ਨੇ, ਚਾਅ ਨੇ, ਉਹਨਾਂ ਦੇ ਵਿੱਚ ਖਾਸ ਤੌਰ ਤੇ ਦੇਸ਼ ਭਗਤੀ ਦਾ ਜਿਹੜਾ ਇੱਕ ਨਵਾਂ ਹੁਲਾਰਾ ਲੈ ਕੇ ਪੇਸ਼ ਹੋਵੇਗੀ। ਫਿਲਮ ਦੇ ਵਿੱਚ ਪਿਆਰ ਦਾ ਵੀ ਐਂਗਲ ਹੈ, ਪਰ ਇਸ ਦੇ ਵਿੱਚ ਜਿਹੜਾ ਦੇਸ਼ ਭਗਤੀ ਹੈ, ਉਸ ਨੂੰ ਵੱਖਰੇ ਤੌਰ ਤੇ ਉਜਾਗਰ ਕੀਤਾ ਗਿਆ। ਫਿਲਮ ਦੀ ਜਿਹੜੀ ਕਹਾਣੀ ਦੀ ਗੱਲ ਕਰੀਏ ਤਾਂ ਇਹ ਬਹੁਤ ਵੱਖਰੀ ਹੋਣ ਵਾਲੀ ਹੈ, ਕਿਉਂਕਿ ਅਕਸਰ ਜਿਹੜੇ ਫਰੰਟ ਲਾਈਨਰ ਜਿਹੜੇ ਵਰਕਰ ਨੇ, ਉਹਨਾਂ ਦੇ ਜੀਵਨ ਬਾਰੇ ਬੇਹੱਦ ਘੱਟ ਫਿਲਮਾਂ ਬਣਦੀਆਂ ਨੇ। ਤਾਂ ਉਮੀਦ ਹੈ ਕਿ ਇਹ ਫਿਲਮ ਇਹਨਾਂ ਦੇ ਜੀਵਨ ਬਾਰੇ ਦੱਸ ਕੇ ਹਰ ਇੱਕ ਨੌਜਵਾਨ ਦੇ ਵਿੱਚ ਦੇਸ਼ ਭਗਤੀ ਅਤੇ ਦੇਸ਼ ਲਈ ਅੜਨ ਖੜਨ ਦਾ ਜਿਹੜਾ ਜਜ਼ਬਾ ਉਹ ਪੈਦਾ ਕਰੇਗੀ।